ਧੰਨ ਲਿਖਾਰੀ ਨਾਨਕਾ, ਜਿਹੜੇ ਗੁਰਸਿੱਖ ਗੁਰਬਾਣੀ ਦੀਆਂ ਲਿਖਤਾਂ ਹੱਥੀਂ ਕਰਦੇ ਨੇ, ਉਹ ਧੰਨ ਹਨ। ਪੁਰਾਣੇ ਸਮਿਆਂ 'ਚ ਤਾਂ ਸਾਰੇ ਸਰੂਪ ਹੱਥੀਂ ਲਿਖੇ ਜਾਂਦੇ ਸਨ, ਫਿਰ ਪੱਥਰ ਦਾ ਛਾਪਾ, ਫਿਰ ਹੁਣ ਡਿਜੀਟਲ ਪ੍ਰੈਸ ਆਈ ਹੈ। ਪਰ ਫਿਰ ਵੀ ਹਾਲਾਂ ਵੀ ਕਈ ਗੁਰਸਿੱਖ ਮਹਾਰਾਜ ਸਾਹਿਬ ਦੀ ਬਾਣੀ, ਇਸ ਕਰਕੇ ਵੀ ਬਾਣੀ ਲਿਖਣ ਦੇ ਨਾਲ ਜੀਵਨ ਸਫਲ ਹੁੰਦਾ ਏ, ਮਹਾਰਾਜ ਦੇ ਅੱਜ ਵੀ ਹੱਥ ਲਿਖਤ ਸਰੂਪ ਲਿਖੇ ਜਾਂਦੇ ਹਨ। ਕਈ ਵਿਦਵਾਨਾਂ ਵੱਲੋਂ ਮਹਾਰਾਜ ਦੀ ਪਾਵਨ ਬਾਣੀ ਦੇ ਸਰੂਪ ਲਿਖੇ ਗਏ ਨੇ। ਜੇ ਪਿਛਲੇ ਸਮੇਂ ਦੇ ਵਿੱਚ ਬਿਲਕੁਲ ਨੇੜਲਾ ਸਮਾਂ ਜਿਹੜਾ ਹੈ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਪ੍ਰਤਾਪ ਸਿੰਘ ਜੀ, ਉਹਨਾਂ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਾਵਨ ਸਰੂਪ ਹੱਥ ਲਿਖਤ ਸੰਪੂਰਨ ਕੀਤਾ ਮਹਾਰਾਜ ਦੀ ਕਿਰਪਾ ਦੇ ਨਾਲ। ਤੇ ਹੁਣ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਪਵਿੱਤਰ ਗੁਰਬਾਣੀ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦਾ ਹੱਥ ਲਿਖਤ ਸਰੂਪ ਲਿਖ ਰਹੇ ਨੇ। ਐਸੇ ਹੋਰ ਵੀ ਕਈ ਦੂਰ ਦੂਰ ਥਾਵਾਂ ਤੋਂ ਭਾਵਨਾ ਵਾਲੇ ਗੁਰਸਿੱਖ ਬੈਠੇ ਨੇ। ਇੱਕ ਗੁਰਸਿੱਖ, ਉਹਦਾ ਨਾਮ ਨਹੀਂ ਯਾਦ, ਉਹਨੇ ਸੋਨੇ ਨੂੰ ਸਿਆਹੀ ਦੇ ਵਿੱਚ ਮਿਲਾ ਕੇ ਸੁਨਹਿਰੀ ਸਰੂਪ ਮਹਾਰਾਜ ਦਾ ਹੱਥ ਲਿਖਤ ਲਿਖਿਆ। ਉਹਦੇ ਕੋਲ ਜਿੰਨੀ ਮਾਇਆ ਸਰਮਾਇਆ ਸੀ, ਉਹਨੇ ਸਾਰਾ ਹੀ ਲਾਤਾ ਵੀ ਮਹਾਰਾਜ ਦਾ ਅੱਖਰ ਅੱਖਰ, ਗੁਰਬਾਣੀ ਹੈ ਤਾਂ ਉਦਾਂ ਸੁਨਹਿਰੀ, ਪਰ ਲਿਖਤ ਦੇ ਵਿੱਚ ਵੀ ਕਹਿੰਦੇ ਵੀ ਮੈਂ ਸੁਨਹਿਰੀ ਸੋਨਾ ਵਰਤਣਾ ਹੈ। ਸਿਆਹੀ ਦੇ ਸੋਨਾ ਮਿਲਾ ਕੇ ਮਹਾਰਾਜ ਦਾ ਸਰੂਪ ਲਿਖਿਆ। ਪਾਤਸ਼ਾਹ ਜੀ ਕਹਿੰਦੇ ਨੇ, ਧੰਨ ਸੋ ਕਾਗਦ, ਕਲਮ ਧੰਨ, ਧੰਨ ਭਾਂਡਾ, ਧੰਨ ਮਸ, ਧੰਨ ਲਿਖਾਰੀ ਨਾਨਕਾ, ਜਿਨ ਨਾਮ ਲਿਖਾਇਆ ਸੱਚ। ਉਹ ਕਹਿੰਦੇ ਵੀ ਕਲਮ ਵੀ ਧੰਨ ਹੈ, ਉਹ ਸਿਆਹੀ, ਉਹ ਸਿਆਹੀ ਵਾਲਾ ਭਾਂਡਾ, ਉਹ ਲਿਖਣ ਵਾਲੇ ਹੱਥ, ਉਹ ਸਰੀਰ, ਉਹਦੇ ਮਾਂ ਬਾਪ ਸਾਰੇ ਹੀ ਧੰਨ ਨੇ, ਜਿਨ੍ਹਾਂ ਨੇ ਪਰਮੇਸ਼ਰ ਦੀ ਮਹਿਮਾ ਲਿਖੀ ਤੇ ਲਿਖਾਈ ਹੈ। ਮਹਾਰਾਜ ਪੰਜਵੇਂ ਪਾਤਸ਼ਾਹ ਦੀ ਇਹ ਪਾਵਨ ਬਾਣੀ ਨੂੰ ਪੜ੍ਹਨ ਦਾ, ਕਹਿੰਦੇ ਲਿਖਣ ਦਾ, ਵਿਚਾਰਨ ਦਾ ਬੜਾ ਹੀ ਮਹਾਨ ਫਲ ਹੈ। ਲਿਖਣ ਦਾ ਸਾਧ ਸੰਗਤ ਇੱਕ ਲਾਭ ਇਹ ਹੈ ਵੀ ਸਿੱਖ ਸਾਰੀ ਨਹੀਂ ਤਾਂ ਕੁਝ ਨਾ ਕੁਝ ਲਿਖੇ, ਕਿਉਂਕਿ ਲਿਖਣ ਲੱਗਿਆਂ ਹੱਥ ਵੀ ਸਫਲੇ ਹੁੰਦੇ ਆ। ਜੋ ਲਿਖਦੇ ਆ ਉਹ ਮਨ ਦੇ ਵਿੱਚ ਵੀ ਚੱਲਦਾ ਹੈ, ਮਨ ਵੀ ਸ਼ੁੱਧ ਹੁੰਦਾ ਹੈ, ਜ਼ੁਬਾਨ ਉਹਨੂੰ ਬੋਲਦੀ ਆ ਸੂਖਮ ਰੂਪ ਦੇ ਵਿੱਚ, ਅੱਖਾਂ ਦਰਸ਼ਨ ਕਰਦੀਆਂ ਨੇ, ਇਸ ਕਰਕੇ ਸਾਰਾ ਸਰੀਰ ਧੰਨ ਹੋ ਜਾਂਦਾ। ਹਰ ਸਿੱਖ ਨੂੰ ਘਰ ਦੇ ਵਿੱਚ ਇੱਕ ਕਾਪੀ ਲਾ ਕੇ ਭਾਵੇਂ ਮੂਲ ਮੰਤਰ ਹੀ ਲਿਖੀ ਜਾਵੇ, ਭਾਵੇਂ ਵਾਹਿਗੁਰੂ ਵਾਹਿਗੁਰੂ ਲਿਖੀ ਜਾਵੇ, ਕੁਝ ਨਾ ਕੁਝ ਕਹਿੰਦੇ ਵੀ ਗੁਰਬਾਣੀ ਲਿਖਤ ਰੂਪ ਦੇ ਵਿੱਚ ਵੀ ਕਰਨੀ ਚਾਹੀਦੀ ਹੈ।
ਧੰਨ ਜਨਮ ਜਿਨ ਲਿਖਿਓ ਭਾਉ ਧਰ।
ਕਹਿੰਦੇ ਧੰਨ ਹੈ ਉਹਨਾਂ ਗੁਰਸਿੱਖਾਂ ਦਾ ਜਨਮ ਜਿਨ੍ਹਾਂ ਨੇ ਭਾਉ ਭਾਵਨਾ ਦੇ ਸਹਿਤ ਲਿਖਿਆ ਹੈ।
ਸਫਲ ਹਾਥ ਆਪਣੇ ਕਰ ਤਾਹਿ।
ਉਹਨਾਂ ਨੇ ਆਪਣੇ ਹੱਥ ਸਫਲ ਕਰ ਲਏ ਨੇ। ਭਾਈ ਗੁਰਦਾਸ ਸਾਹਿਬ ਜੀ ਜਿਨ੍ਹਾਂ ਸਭ ਤੋਂ ਪਹਿਲਾਂ ਲਿਖਿਆ, ਉਹ ਵੀ ਧੰਨ ਨੇ, ਜਿਹੜੇ ਹੁਣ ਵੀ ਲਿਖਦੇ, ਗਾਂਹ ਵੀ ਲਿਖਣਗੇ, ਉਹ ਸਾਰੇ ਹੀ ਧੰਨ ਹਨ।